ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆ ਹੁੰਦੀ ਸੀ ਪੀਪਾ ਬਿਸਕਟਾਂ ਦਾ ਕਢਾ ਲਿਆ ਹੁੰਦੀ ਸੀ ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ ਜੂ ਪੀਪਾ ਆ ਗਿਆ ਚਲੋ ਵੀ ਉਹਨੂੰ ਬਿਸਕਟ ਮਿਲਣਗੇ ਨਾ ਬੇਬੇ ਜਿੰਦੀ ਲਾਂ ਦੀ ਐਡੀ ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂਂਡੀ ਚ ਪਹਿਲਾਂ ਮੱਥਾ ਟੇਕ ਕੇ ਉਦੋਂ ਬਾਅਦ ਮਿਲਣਗੇ ਉਹ ਜੀ ਕਹਿੰਦਾ ਦੀਵਾਲੀ ਚ ਪਏ ਨੇ 15 20 ਦਿਨ ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ ਵੇ ਇਹ ਤਾਂ ਕਿਵੇਂ ਕਰੀਏ ਬਿਸਕਟਾਂ ਦਾ ਫੇਰ ਪਰ ਜਿੰਦਾ ਲੱਗਿਆ ਪਿਆ ਹੁਣ ਕੀ ਕਰੀਏ ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰੇਜ ਚ ਪੀਪਾ ਪਿਆ ਸੀ ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜ ਤਾ ਬੇਬੇ ਨੇ ਨੇ ਰਾਜਾ ਸੀ ਮੈਂ ਲਾਈਟ ਜੀ ਲੱਭਣ ਲੱਗਿਆ ਕਿਤੇ ਮੇਰਾ ਪੈਰ ਪੀਪੇ ਚ ਵੱਜਿਆ ਪੀਪਾ ਥੋੜਾ ਜਿਹਾ ਗਾਹ ਹੋ ਗਿਆ ਜਦੋਂ ਮੈਂ ਲਾਈਟ ਲਾਈ ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਦੀ ਪਈ ਬੇਬੇ ਨੇ ਪੀਪੇ ਖਾਲੀ ਰੱਖ ਰੱਖੀ ਸੀ ਮੈਂ ਕਿਹਾ ਕੰਮ ਬਣ ਗਿਆ ਆਪਣਾ ਤੇ ਆਪਾਂ ਜਿੰਦਾ ਖੋਲਿਆ ਜਿੰਨੇ ਕੁ ਬਿਸਕਟ ਜੇਬ ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥਲੇ ਧਰਤੀ ਉਹਦੇ ਚਾਬੀ ਉੱਥੇ ਧਰਤੀ ਤੇ ਕਾਮਯਾਬ ਹੋ ਗਏ ਹੌਸਲਾ ਵੱਧ ਗਿਆ ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲੋੜ ਲੱਗ ਗਿਆ ਫਿਰ ਤੇ ਮੇਰੀ ਭੈਣ ਨੂੰ ਨਾਲ ਲੈ ਲੈ ਮੈਂ ਇੱਕ ਸ਼ਿਫਟ ਉਹਦੀ ਨੂੰ ਤੂੰ ਵੀ ਕਰ ਲੈ ਕਰ ਕੰਮ ਪੁੱਛੇ ਤੇ ਕਰਦੇ ਕਰਾਉਂਦੇ ਜਿੱਦ ਦੇ ਦੀਵਾਲੀ ਵਾਲੇ ਦਿਨ ਬੀਬੇ ਨੇ ਪੀਪਾ ਖੋਲਿਆ ਪੀਪਾ ਲੱਗਿਆ ਪਿਆ ਥੱਲੇ ਜਮਾ ਬੀਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ ਪੀਪਾ ਵੀ ਉੱਥੇ ਹੀ ਪਿਆ ਬਿਸਕੁਟ ਕਿਵੇਂ ਕੱਟ ਗਏ ਹੁਣ ਮੇਰੇ ਬੋਲੇ ਬਿਨਾ ਸਰ ਸਕਦਾ ਸੀ ਜਿਵੇਂ ਨਾ ਬੋਲਦਾ ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ ਮੈਂ ਕਿਹਾ ਬੇਬੇ ਸਾਨੂੰ ਪੜਾਉਂਦੇ ਹੁੰਦੇ ਆ ਸਾਨੂੰ ਸਾਨੂੰ ਇਹ ਸਕੂਲ ਚ ਪੜਾਇਆ ਪਹਿਲਾਂ ਇਹ ਜਦੋਂ ਕੜਾ ਕੇ ਲੈ ਹਾਂਗੇ ਗਿੱਲੇ ਹੋਣਗੇ ਜਿਉਂ-ਜਿਉਂ ਸੁੱਕੀਏ ਥੱਲੇ ਜਾਈਗੇ ਹੋਣਗੇ ਉਹ ਕਹਿੰਦੀ ਪੱਕਾ ਤੈ ਤੇਰਾ ਕੰਮ ਹੈ ਤੇਰਾ ਹੀ ਕੰਮ ਹੈ ਬਸ ਇਥੋਂ ਬਾਰੇ